ਨੂੰ ਸਤਿ ਸ਼੍ਰੀ ਅਕਾਲ ਜੀ। ਤੁਹਾਡੇ ਸਨਮੁਖ ਤੁਹਾਡੀ ਦੋਸਤ ਰਾਜਵੀਰ ਕੌਰ ਜੌਹਲ ਹਾਜ਼ਰ ਹੋਏ ਹਾਂ ਜੀ ਪੰਜਾਬੀ ਕਹਾਣੀ ਲੈ ਕੇ। ਬਹੁਤ ਹੀ ਸੋਹਣੀ ਤੇ ਦਿਲ ਨੂੰ ਝੰਜੋੜ ਕੇ ਰੱਖ ਦੇਣ ਵਾਲੀ ਪੰਜਾਬੀ ਕਹਾਣੀ, ਉੱਘੇ ਕਹਾਣੀਕਾਰ ਸਿਮਰਨ ਧਾਲੀਵਾਲ ਦੀ ਕਲਮ ਤੋਂ ਪੰਜਾਬੀ ਕਹਾਣੀ ਸਾਂਵਲੀ ਕੁੜੀ। ਕਹਾਣੀ ਨੂੰ ਅਖੀਰ ਤੱਕ ਜ਼ਰੂਰ ਸੁਣਨਾ ਜੀ। ਉਸ ਤੋਂ ਪਹਿਲਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਸ਼ੁਰੂ ਕਰਦੇ ਹਾਂ ਜੀ ਪੰਜਾਬੀ ਕਹਾਣੀ ਸਾਂਵਲੀ ਕੁੜੀ, ਸਿਮਰਨ ਧਾਲੀਵਾਲ ਦੀ ਕਲਮ ਤੋਂ। ਰੇਸ਼ਮ ਮੇਰੇ ਦਿਮਾਗ ਵਿੱਚ ਨਹੀਂ, ਮੇਰੇ ਦਿਲ ਵਿੱਚ ਸੀ। ਮੈਨੂੰ ਲੱਗਿਆ ਜਿਵੇਂ ਹੁਣੇ ਕੁੰਵਰ ਬੋਲਿਆ ਹੋਵੇ, ਪਰ ਨਹੀਂ, ਇਹ ਤਾਂ ਮੇਰਾ ਭੁਲੇਖਾ ਸੀ। ਉਹਨੂੰ ਤਾਂ ਮੈਂ ਆਖਰੀ ਵਾਰ ਬੋਲਦਿਆਂ 2 ਦਿਨ ਪਹਿਲਾਂ ਸੁਣਿਆ ਸੀ। ਹੁਣ ਤਾਂ ਉਹ ਮੇਰੇ ਸਾਹਮਣੇ ਪਿਆ ਹੈ, ਸ਼ਾਂਤ, ਅਡੋਲ, ਨਿਸ਼ਬਦ। ਡਾਕਟਰ ਆਖਦੇ ਨੇ ਕੁੰਵਰ ਦਾ ਬ੍ਰੇਨ ਕੰਮ ਕਰਨੋਂ ਹਟਦਾ ਜਾ ਰਿਹਾ। ਉਸ ਨੂੰ ਹਰ ਪਲ ਮਰਦਿਆਂ ਦੇਖ ਰਹੀ ਹਾਂ। ਕਦੀ-ਕਦੀ ਮਨ ਵੱਸੋਂ ਬਾਹਰ ਹੋ ਜਾਂਦਾ। ਅੱਥਰੂ ਬੇਰੋਕ ਵਹਿ ਤੁਰਦੇ ਨੇ, ਪਰ ਫਿਰ ਵੀ ਸੰਭਾਲਦੀ ਹਾਂ ਖੁਦ ਨੂੰ, ਸਿਰਫ ਇਸ ਲਈ ਕਿ ਜੇਕਰ ਮੈਂ ਵੀ ਡੁੱਲ ਗਈ ਤਾਂ ਛੋਟੀ ਜਿਹੀ ਸੋਫੀਆ ਦੇ ਚਿਹਰੇ ਵੱਲ ਦੇਖ ਕੇ ਜਿਵੇਂ ਜਿਉਣ ਦਾ ਹੌਸਲਾ ਮਿਲਦਾ ਹੈ। ਜਾਣਦੀ ਹਾਂ ਕੁੰਵਰ ਤਾਂ, ਪਰ ਸੋਫੀਆ ਨਿਸ਼ਾਨੀ ਹੈ ਸਾਡੇ ਰਿਸ਼ਤੇ ਦੀ। ਉਹ ਕੁੰਵਰ ਵਰਗੀ ਹੈ, ਸ਼ਕਲੋਂ ਵੀ ਤੇ ਤਬੀਅਤ ਤੋਂ ਵੀ। ਕੁੰਵਰ ਸੋਫੀਆ ਬਣ ਕੇ ਜਿਉਂਦਾ ਰਹੇਗਾ ਮੇਰੇ ਕੋਲ। ਮੇਰੇ ਸਾਹਮਣੇ 5 ਸਾਲ ਪਹਿਲਾਂ ਵਾਲਾ ਕੁੰਵਰ ਆਣ ਖੜਦਾ ਹੈ। ਧੀਰ ਆਂਟੀ ਰਿਸ਼ਤਾ ਲੈ ਕੇ ਆਏ ਸੀ ਮੇਰੇ ਲਈ। ਮੈਂ ਉਦੋਂ ਫਾਈਨਲ ਦੇ ਪੇਪਰ ਦੇ ਰਹੀ ਸਾਂ। ਉਹਨਾਂ ਮੰਮਾ ਕੋਲ ਕੁੰਵਰ ਦੀਆਂ ਤਾਰੀਫ਼ਾਂ ਦੇ ਢੇਰ ਲਗਾ ਦਿੱਤੇ। ਭੈਣ ਜੀ, ਮੁੰਡਾ ਜਿੰਨਾ ਸੋਹਣਾ, ਉਸ ਤੋਂ ਕਿਤੇ ਵੱਧ ਸਿਆਣਾ। ਤੁਸੀਂ ਇੱਕ ਵਾਰ ਝਾਤੀ ਤਾਂ ਮਾਰੋ। ਰਿਸ਼ਤਾ ਤਾਂ ਹੋਣਾ ਹੀ ਹੈ, ਪਰ ਇੰਨੀ ਜਲਦੀ ਮੈਨੂੰ ਆਸ ਵੀ ਨਹੀਂ ਸੀ। ਮੈਂ ਇੱਕ ਦਿਨ ਕਾਲਜ ਤੋਂ ਮੁੜੀ ਤਾਂ ਘਰੇ ਧੀਰ ਆਂਟੀ ਨਾਲ ਦੋ ਕੁ ਜਾਣੇ ਹੋਰ ਆਏ ਬੈਠੇ ਸਨ। ਕੁੰਵਰ ਦੀ ਮੈਨੂੰ ਪਿੱਠ ਦਿਸੀ ਸੀ। ਮੈਂ ਸੂਟ ਬਦਲਿਆ ਤੇ ਮੰਮਾ ਮੈਨੂੰ ਡਰਾਇੰਗ ਰੂਮ ਵਿੱਚ ਲੈ ਗਏ। ਭੈਣ ਜੀ, ਮੈਨੂੰ ਤਾਂ ਦੋਵੇਂ ਘਰ ਇੱਕੋ ਜਿਹੇ ਨੇ, ਪਰਿਵਾਰਾਂ ਦਾ ਮੇਲ ਬੜਾ ਸੋਹਣਾ ਹੈ। ਬਾਕੀ ਸਾਡੇ ਕੋਲ ਤਾਂ ਧੀ ਹੀ ਧੀ ਆ, ਪਿਓ ਸਿਰ ਤੇ ਨਹੀਂ। ਭੈਣ ਜੀ ਨੇ ਪੜ੍ਹਾ ਲਿਖਾ ਦਿੱਤਾ ਬਸ ਮਿਹਨਤ ਕਰਕੇ। ਧੀਰ ਆਂਟੀ ਨੇ ਕੁੰਵਰ ਦੇ ਮੰਮੀ ਨੂੰ ਆਖਿਆ ਸੀ, ਪਰ ਬੋਲੇ ਉਸ ਦੇ ਪਾਪਾ ਸਨ।
ਤੁਸੀਂ ਬੇਫ਼ਿਕਰ ਰਹੋ ਭੈਣ ਜੀ, ਸਾਨੂੰ ਵੀ ਤਾਂ ਬਸ ਧੀ ਚਾਹੀਦੀ ਆ। ਸਭ ਜਦੋਂ ਗੱਲੀਂ ਲੱਗੇ ਹੋਏ ਸੀ, ਮੈਂ ਚੋਰ ਅੱਖ ਨਾਲ ਕੁਮਰ ਵੱਲ ਦੇਖਿਆ। ਗੋਰਾ ਰੰਗ, ਮਾਸੂਮ ਜਿਹਾ ਚਿਹਰਾ, ਮੋਟੀਆਂ ਅੱਖਾਂ ਤੇ ਅਦਾਕਾਰਾਂ ਵਰਗੇ ਬਣਾਏ ਹੋਏ ਵਾਲ। ਮੈਂ ਜਿਵੇਂ ਦਿਲ ਹਾਰ ਬੈਠੀ। ਮੇਰੇ ਖ਼ਿਆਲ 'ਚ ਬੱਚੇ ਆਪਸ ਵਿੱਚ ਗੱਲਬਾਤ ਕਰ ਲੈਣ ਤਾਂ ਬਿਹਤਰ ਹੋਏਗਾ। ਧੀਰ ਆਂਟੀ ਦੀ ਗੱਲ ਨਾਲ ਮੈਂ ਸ਼ਰਮਾ ਗਈ। ਉਹਨਾਂ ਮੈਨੂੰ ਤੇ ਕੁਮਰ ਨੂੰ ਛੱਤ ਉੱਪਰ ਭੇਜ ਦਿੱਤਾ। ਦਿਨ ਢਲ ਰਿਹਾ ਸੀ, ਆਸਮਾਨ ਵਿੱਚ ਬੱਦਲ ਸਨ। ਅਸੀਂ ਇੱਕ ਦੂਜੇ ਸਾਹਮਣੇ ਮੌਨ ਧਾਰੀ ਖਲੋਤੇ ਰਹੇ। ਕੁਮਰ ਦੀਆਂ ਨਜ਼ਰਾਂ ਨੀਵੀਆਂ ਸਨ। ਕਿੰਨਾ ਸ਼ਰਮਾਕਲ ਹੈ ਇਹ ਤਾਂ, ਮੈਂ ਮਨ ਵਿੱਚ ਸੋਚ ਕੇ ਮੁਸਕਰਾ ਪਈ। ਮਾਸਟਰ ਕਾਹਦੇ ਵਿੱਚ ਹੈ ਤੁਹਾਡੀ? ਗੱਲ ਤੋਰਨ ਦੇ ਬਹਾਨੇ ਮੈਂ ਐਵੇਂ ਹੀ ਪੁੱਛ ਲਿਆ। ਜੀ, ਇੰਗਲਿਸ਼ ਲਿਟਰੇਚਰ ਵਿੱਚ। ਕੁਮਰ ਬੋਲਿਆ ਤਾਂ ਸਹੀ, ਪਰ ਉਹਨੇ ਨਜ਼ਰਾਂ ਨੀਵੀਆਂ ਰੱਖੀਆਂ। ਥੋੜ੍ਹਾ-ਥੋੜ੍ਹਾ ਮੈਂ ਹੈਰਾਨ ਵੀ ਸਾਂ। ਅੰਗਰੇਜ਼ੀ ਸਾਹਿਤ ਪੜ੍ਹਨ ਵਾਲਾ ਇਹ ਮੁੰਡਾ ਇੰਨਾ ਕਿਉਂ ਸ਼ਰਮਾਈ ਜਾਂਦਾ? ਪਰ ਹੁਣ ਮੈਨੂੰ ਮੋੜਵੇਂ ਸਵਾਲ ਦੀ ਆਸ ਸੀ। ਨੀਚੇ ਚੱਲੀਏ ਫਿਰ? ਕੁਮਰ ਨੇ ਨਜ਼ਰਾਂ ਚੁੱਕ ਕੇ ਮੇਰੇ ਵੱਲ ਦੇਖਿਆ ਤੇ ਹਲਕਾ ਜਿਹਾ ਮੁਸਕਰਾ ਪਿਆ। ਤੁਸੀਂ ਪੁੱਛਣਾ ਨਹੀਂ ਕੁਝ ਮੈਨੂੰ? ਮੇਰਾ ਦਿਲ ਕਰਦਾ ਸੀ ਉਹ ਹੋਰ ਗੱਲਾਂ ਕਰੇ, ਪਰ ਇਹ ਮੈਂ ਕਹਿ ਨਾ ਪਾਈ। ਅਸੀਂ ਨੀਚੇ ਆ ਗਏ। ਕੁਮਰ ਦੀ ਮੁਸਕਰਾਹਟ ਮੇਰੇ ਦਿਲ ਵਿੱਚ ਲਹਿ ਗਈ। ਕੁਮਰ ਆਖਰੀ ਵਾਰ ਕਦ ਹੱਸਿਆ ਸੀ? ਮੈਨੂੰ ਲੱਗਦਾ ਜਿਵੇਂ ਮੈਂ ਇਹ ਭੁੱਲ ਗਈ ਹੋਵਾਂ। 4 ਦਿਨ ਲਈ ਆਪਣੇ ਸਟੂਡੈਂਟਸ ਨਾਲ ਧਰਮਸ਼ਾਲਾ ਗਈ ਸਾਂ। ਕੁਮਰ ਤੇ ਸੋਫੀਆ ਮੈਨੂੰ ਸਟਾਪ ਤੱਕ ਛੱਡ ਕੇ ਆਏ। ਕਾਲਜ ਬੱਸ ਵਿੱਚ ਬੈਠੀ ਮੈਂ ਬਾਰੀ ਵਿੱਚ ਦੀ ਕੁਮਰ ਦੀ ਕਾਰ ਨੂੰ ਉਦੋਂ ਤੱਕ ਦੇਖਦੀ ਰਹੀ ਜਦ ਤੱਕ ਬੱਸ ਦੂਰ ਨਿਕਲ ਕੇ ਕਾਰ ਮੈਨੂੰ ਦਿਖਾਈ ਦੇਣੋਂ ਨਾ ਹਟੀ। ਇਹ ਸਾਡੇ ਵਿਆਹ ਤੋਂ ਬਾਅਦ ਪਹਿਲਾ ਮੌਕਾ ਸੀ ਜਦੋਂ ਮੈਂ ਕੁਮਰ ਦੇ ਘਰ ਤੋਂ ਦੂਰ ਬਾਹਰ ਰਹਿਣਾ ਸੀ। ਇਹ ਪਹਿਲੀ ਵਾਰ ਸੀ ਜਦੋਂ ਸੋਫੀਆ ਨੇ ਮੇਰੇ ਤੋਂ ਬਗੈਰ 4 ਦਿਨ ਇਕੱਲਿਆਂ ਰਹਿਣਾ ਸੀ। ਧਰਮਸ਼ਾਲਾ ਦੀ ਹਰਿਆਲੀ ਵਿੱਚ ਵੀ ਮੈਨੂੰ ਘਰ, ਕੁਮਰ ਤੇ ਸੋਫੀਆ ਯਾਦ ਆਉਂਦੇ ਰਹੇ। ਮੈਂ ਵੀਡੀਓ ਕਾਲ ਤੇ ਦੋਨਾਂ ਪਿਓ ਧੀ ਨੂੰ ਦੇਖਦੀ। ਜਿਸ ਦਿਨ ਅਸੀਂ ਵਾਪਸ ਆ ਰਹੇ ਸਾਂ, ਉਸ ਦਿਨ ਆਖਰੀ ਵਾਰੀ ਮੇਰੀ ਕੁਮਰ ਨਾਲ ਗੱਲ ਹੋਈ। ਉਹ ਘਰੋਂ ਬਾਹਰ ਸੀ ਕਿਤੇ, ਪਰ ਮੈਨੂੰ ਮੇਰੇ ਸਟਾਪ ਤੋਂ ਲੈਣ ਆਉਣ ਵਾਲਾ ਸੀ। ਨੇੜੇ ਆ ਕੇ ਮੈਂ ਫੋਨ ਕੀਤਾ, ਪਰ ਕੁਮਰ ਦਾ ਫੋਨ ਬੰਦ ਆ ਰਿਹਾ ਸੀ। ਮੈਂ ਹੈਰਾਨ ਹੋਈ, ਹੁਣੇ ਥੋੜ੍ਹੀ ਦੇਰ ਪਹਿਲਾਂ ਹੀ ਤਾਂ ਮੇਰੀ ਗੱਲ ਹੋਈ ਸੀ। ਮੈਂ ਪਾਪਾ ਨੂੰ ਫੋਨ ਕੀਤਾ। ਉਹਨਾਂ ਆਖਿਆ, ਕੁਮਰ ਕਿਧਰੇ ਬਿਜ਼ੀ ਹੈ, ਮੈਂ ਲੈਣ ਆ ਰਿਹਾ। ਮੈਂ ਥੋੜ੍ਹਾ ਹੋਰ ਹੈਰਾਨ ਹੋਈ, ਪਰ ਆਖਿਆ ਕੁਝ ਨਾ।
ਪਾਪਾ ਘਰ ਜਾਣ ਦੀ ਥਾਂ ਮੈਨੂੰ ਇੱਥੇ ਲੈ ਆਏ ਕੁੰਵਰ ਦੇ ਕੋਲ। ਮੈਂ ਦੇਖ ਕੇ ਸੁੰਨ ਹੋ ਗਈ। ICU ਦੇ ਸ਼ੀਸ਼ੇ ਵਿੱਚੋਂ ਕੁੰਵਰ ਦਾ ਬਸ ਚਿਹਰਾ ਦਿਸਿਆ ਸੀ। ਜਦੋਂ ਤੇਰਾ ਫੋਨ ਆਇਆ, ਉਦੋਂ ਬਾਅਦ ਹੀ ਕਿਤੇ ਘਰ ਨੂੰ ਆਉਂਦਿਆਂ ਰੋਡ ਡਿਵਾਈਡਰ ਨਾਲ ਸਿਰ ਵੱਜਾ। ਦੱਸਦੇ ਹੋਏ ਮੰਮੀ ਰੋਣ ਲੱਗੇ। ਮੇਰੀ ਜਿਵੇਂ ਸੁਰਤੀ ਹੀ ਮਰ ਗਈ। ਮੈਂ ਰੋਂਦੀ ਰੋਂਦੀ ਬੇਹੋਸ਼ ਹੋ ਗਈ। ਜਦੋਂ ਹੋਸ਼ ਆਈ, ਮੰਮੀ ਮੇਰਾ ਸਿਰ ਆਪਣੀ ਗੋਦ ਵਿੱਚ ਲਈ ਬੈਠੇ ਸਨ। ਅੱਜ ਸੱਤਵਾਂ ਦਿਨ ਹੈ। ਮੈਂ ਹਸਪਤਾਲ ਵਿੱਚ ਬੈਠੀ ਹਾਂ, ਉਡੀਕ ਰਹੀ ਹਾਂ ਕਦੋਂ ਕੁੰਵਰ ਨੂੰ ਹੋਸ਼ ਆਵੇ ਤੇ ਕਦੋਂ ਮੈਂ ਉਸ ਨੂੰ ਹੱਸਦਿਆਂ ਦੇਖਾਂ। ਪਰਸੋਂ ਉਸ ਨੂੰ ਹੋਸ਼ ਆਈ ਸੀ। ਡਾਕਟਰ ਨੇ ਮੈਨੂੰ ਅੰਦਰ ਬੁਲਾਇਆ। ਕੁੰਵਰ ਬੋਲ ਰਿਹਾ ਸੀ। ਮੇਰੇ ਨੇੜੇ ਹੋ ਕੇ ਸੁਣਨ ਦੀ ਕੋਸ਼ਿਸ਼ ਕੀਤੀ। ਮੇਰੀਆਂ ਅੱਖਾਂ ਛਲਕ ਆਈਆਂ। ਕੁੰਵਰ, ਤੂੰ ਜਲਦੀ ਠੀਕ ਹੋ, ਫੇਰ ਆਪਾਂ। ਮੈਂ ਉਹਦੇ ਮੱਥੇ ਤੇ ਫੇਰਿਆ। ਬਾਹਰ ਆਈ, ਘਰ ਫੋਨ ਕੀਤਾ। ਸੋਚਿਆ ਪਾਪਾ ਸੋਫੀਆ ਨੂੰ ਵੀ ਲੈ ਆਉਣਗੇ। ਵਿਚਾਰੀ ਰੋਜ਼ ਜ਼ਿੱਦ ਕਰਦੀ ਹੈ ਕੁੰਵਰ ਨੂੰ ਮਿਲਣ ਦੀ। ਸਮਝਾ ਦਿਆਂਗੀ ਕਿ ਪਾਪਾ ਬਿਮਾਰ ਨੇ, ਅਜੇ ਕੁਝ ਦਿਨ ਹੋਰ ਇੱਥੇ ਰਹਿਣਗੇ, ਫਿਰ ਆਪਾਂ ਘਰ ਜਾਵਾਂਗੇ। ਪਰ ਉਸੇ ਸ਼ਾਮ ਜਿਵੇਂ ਕੁੰਵਰ ਨੂੰ ਕੋਈ ਦੌਰਾ ਜਿਹਾ ਪਿਆ, ਉਹ ਮੁੜ ਬੇਹੋਸ਼ ਹੋ ਗਿਆ। ਕੁੰਵਰ ਦਾ ਸਾਥ ਹਰ ਪਲ ਰੇਤ ਵਾਂਗ ਕਿਰਦਾ ਮਹਿਸੂਸ ਹੋ ਰਿਹਾ ਸੀ। ਕੁੰਵਰ ਦੇ ਮੰਮੀ ਨੇ ਮੌਲੀ ਦੀ ਤੰਦ ਮੇਰੇ ਗੁੱਟ ਉੱਤੇ ਬੰਨ੍ਹ ਕੇ ਸਾਡਾ ਸਾਥ ਤੈਅ ਕਰ ਦਿੱਤਾ ਸੀ। ਅਸੀਂ ਨੀਚੇ ਆਏ, ਦੋਨਾਂ ਪਾਸਿਆਂ ਦੀ ਸਹਿਮਤੀ ਹੋਈ ਤੇ ਸ਼ਗਨ ਮੇਰੀ ਝੋਲੀ ਪਾ ਕੇ ਉਹਨਾਂ ਮੈਨੂੰ ਨੂੰਹ ਮੰਨ ਲਿਆ। 2 ਕੁ ਮਹੀਨਿਆਂ ਬਾਅਦ ਧੀਰ ਆਂਟੀ ਵਿਆਹ ਦੀ ਤਰੀਕ ਦੱਸਣ ਲਈ ਆ ਗਏ। ਅਕਤੂਬਰ ਦੇ ਅਖੀਰ ਵਿੱਚ ਸਾਡਾ ਵਿਆਹ ਸੀ। ਵਿਚਕਾਰ ਦੇ ਇਹਨਾਂ 2 ਕੁ ਮਹੀਨਿਆਂ ਵਿੱਚ ਫੋਨ ਤੇ ਹੋਈ ਗੱਲਬਾਤ ਦੌਰਾਨ ਹੀ ਕੁੰਵਰ ਨੇ ਦੱਸਿਆ ਸੀ ਕਿ ਉਹ punjabi ਵਿੱਚ ਕਵਿਤਾਵਾਂ ਲਿਖਦਾ ਹੈ। ਮੈਂ ਕੁੰਵਰ ਦੇ ਇਸ ਹੁਨਰ ਤੇ ਹੋਰ ਹੈਰਾਨ ਹੋਈ। ਅੰਗਰੇਜ਼ੀ ਸਾਹਿਤ ਪੜ੍ਹਨ ਵਾਲਾ ਬੰਦਾ ਕਵਿਤਾਵਾਂ punjabi ਵਿੱਚ ਲਿਖਦਾ, ਇੰਪ੍ਰੈਸਿਵ। ਮੈਨੂੰ ਮਾਣ ਮਹਿਸੂਸ ਹੋਇਆ ਸੀ। ਮੈਂ ਆਪਣੀ ਫੇਵਰੇਟ ਕਵਿਤਾ ਸੁਣਾਉਂਦਾ। ਕੁੰਵਰ ਆਪਣੀ ਲਿਖੀ ਆਪਣੀ ਪਸੰਦ ਦੀ ਕਵਿਤਾ ਸੁਣਾਉਣ ਲੱਗਿਆ। ਇਹ ਸਾਂਵਲੀ ਕੁੜੀ ਕੌਣ ਹੈ ਭਲਾ? ਉਸ ਦੀ ਕਵਿਤਾ ਸਾਂਵਲੀ ਕੁੜੀ ਸੁਣ ਕੇ ਮੈਂ ਹਾਸੇ ਨਾਲ ਪੁੱਛਿਆ। ਕੋਈ ਵੀ ਨਹੀਂ। ਮੈਂ ਕੁੰਵਰ ਨੂੰ ਦੇਖ ਨਹੀਂ ਸਾਂ ਰਹੀ, ਪਰ ਲੱਗਿਆ ਜਿਵੇਂ ਉਹਨੇ ਸ਼ਰਮਾ ਕੇ ਨਜ਼ਰਾਂ ਨੀਵੀਆਂ ਕਰ ਲਈਆਂ ਹੋਣ। ਮੇਰਾ ਭੋਲੂ ਰਾਮ, ਮਨ ਵਿੱਚ ਸੋਚ ਕੇ ਮੈਨੂੰ ਕੁੰਵਰ ਉੱਪਰ ਅੰਤਾਂ ਦਾ ਮੋਹ ਆਇਆ ਸੀ। ਕੁੰਵਰ ਦੇ ਸਾਥ ਦੀ ਕਲਪਨਾ ਕਰਦਿਆਂ ਕਰਦਿਆਂ ਮੈਂ ਕਦ ਉਹਦੇ ਘਰ ਆ ਗਈ, ਮੈਨੂੰ ਖੁਦ ਨੂੰ ਵੀ ਪਤਾ ਨਾ ਲੱਗਾ। ਸਾਰਾ ਕੁਝ ਜਿਵੇਂ ਮਹਿਕ ਰਿਹਾ ਸੀ। ਕੁੰਵਰ ਮੈਨੂੰ ਪਹਿਲਾਂ ਨਾਲੋਂ ਵੀ ਵੱਧ ਪਿਆਰਾ ਤੇ ਸੋਹਣਾ ਲੱਗਾ। ਆਪਾਂ ਸਿਰਫ ਗੱਲਾਂ ਕਰਾਂਗੇ, ਪੂਰੀ ਜ਼ਿੰਦਗੀ ਸਾਡੇ ਮੂਹਰੇ ਬਾਕੀ ਪਈ ਹੈ। ਪਹਿਲੀ ਰਾਤ ਬੈੱਡਰੂਮ ਵਿੱਚ ਆਉਂਦਿਆਂ ਉਸਨੇ ਹੋਰ ਵੀ ਸੋਹਣੀ ਗੱਲ ਕੀਤੀ ਸੀ। ਸਾਰੀ ਰਾਤ ਜਿਵੇਂ ਗੱਲਾਂ ਕਰਦਿਆਂ ਬੀਤ ਗਈ। ਅਸੀਂ ਹਜ਼ਾਰਾਂ ਗੱਲਾਂ ਕੀਤੀਆਂ। ਉਸ ਰਾਤ ਹੀ ਕੁੰਵਰ ਨੇ ਰੇਸ਼ਮ ਦਾ ਜ਼ਿਕਰ ਕੀਤਾ ਸੀ।
ਅਸੀਂ ਯੂਨੀਵਰਸਿਟੀ ਮਿਲੇ ਸਾਂ, ਪਰ ਹਮੇਸ਼ਾ ਲਈ ਨਹੀਂ ਮਿਲ ਸਕੇ। ਮੇਰੇ ਚਿਹਰੇ ਵੱਲ ਝਾਕਿਆ ਸੀ ਕੁਮਰ। ਮੈਂ ਅਸੀਮ ਮੁਹੱਬਤ ਕੀਤੀ ਸੀ ਉਸ ਨੂੰ, ਪਰ ਹੁਣ ਉਹ ਮੇਰਾ ਪਾਸਟ ਹੈ। ਸ਼ਾਇਦ ਤੈਨੂੰ ਬੁਰਾ ਵੀ ਲੱਗੇ, ਪਰ ਉਸਨੇ ਝੱਕਦਿਆਂ ਆਖਿਆ ਸੀ, ਪਰ ਮੈਨੂੰ ਚੰਗਾ ਲੱਗਿਆ ਸੀ। ਕੁਮਰ ਦਾ ਇਉਂ ਸੱਚ ਬੋਲਣਾ, ਆਪਣੇ ਦਿਲ ਦੀ ਹਰ ਗੱਲ ਸਾਂਝੀ ਕਰਨਾ, ਮੈਂ ਕੁਮਰ ਦੇ ਹਰ ਰੰਗ ਨੂੰ ਅਪਣਾ ਲਿਆ। ਉਹ ਵੀ ਅੰਤਾਂ ਦਾ ਮੋਹ ਕਰਦਾ। ਮੈਂ ਕਿਸੇ ਵੀ ਪਲ ਉਸ ਤੋਂ ਦੂਰ ਨਾ ਹੁੰਦੀ। ਮੈਂ ਕੁਮਰ ਦੀ ਹਰ ਪਸੰਦ ਦਾ ਖਿਆਲ ਰੱਖਦੀ। ਕਦੇ ਕਰੇਲੇ ਮੇਰੇ ਫੇਵਰੇਟ ਬਣ ਗਏ, ਮੈਨੂੰ ਪਤਾ ਹੀ ਨਾ ਲੱਗਾ। ਮੈਂ ਭੁੱਲ ਗਈ ਸੀ ਕਿ ਪੀਲਾ ਰੰਗ ਮੇਰੀ ਨਹੀਂ, ਕੁਮਰ ਦੀ ਪਸੰਦ ਹੈ। ਪਤਾ ਨਹੀਂ ਕਿਵੇਂ ਮੇਰੀ ਅਲਮਾਰੀ ਵਿੱਚ ਪੀਲੇ ਰੰਗ ਦੇ ਸੂਟ ਵਧਣ ਲੱਗੇ। ਸ਼ੋਰ ਲੱਗਣ ਵਾਲਾ ਸੰਗੀਤ ਹਰ ਵੇਲੇ ਮੇਰੇ ਆਸ-ਪਾਸ ਵੱਜਣ ਲੱਗਾ। ਕਿਤਾਬਾਂ ਮੇਰੇ ਸਿਰਹਾਣੇ ਥੱਲੇ ਟਿਕਣ ਲੱਗੀਆਂ। ਇਹ ਰੰਗ ਕੁਮਰ ਦੇ ਸਨ, ਜਿਨ੍ਹਾਂ ਰੰਗਾਂ ਵਿੱਚ ਮੈਂ ਖੁਦ ਨੂੰ ਰੰਗ ਲਿਆ ਸੀ। ਮੈਂ ਕੁਮਰ ਦੀ ਉਦਾਸੀ ਮਿਟਾਉਣਾ ਚਾਹੁੰਦੀ ਸਾਂ। ਰਿਸ਼ਮ ਦੇ ਖਿਆਲਾਂ ਦੀ ਉਦਾਸੀ ਵਿੱਚੋਂ ਉਸ ਨੂੰ ਬਾਹਰ ਕੱਢਣਾ ਚਾਹੁੰਦੀ ਸਾਂ। ਅਸੀਂ ਘੁੰਮਣ ਲਈ ਗਏ। ਦੂਰ ਪਹਾੜੀ ਦੇ ਆਖਰ 'ਚ ਸਭ ਤੋਂ ਪੁਰਾਣੇ ਹੋਟਲ ਵਿੱਚ ਕਮਰਾ ਬੁੱਕ ਕਰਵਾਇਆ ਸੀ ਕੁਮਰ ਨੇ। ਕੁਮਰ, ਕਿੰਨੇ ਤਾਂ ਹੋਟਲ ਨੇ, ਆਪਾਂ ਇੱਥੇ ਕਿਉਂ ਆ ਗਏ? ਹੋਟਲ ਦੀ ਹਾਲਤ ਦੇਖ ਕੇ ਮੈਂ ਹੈਰਾਨ ਹੋਈ। ਮੈਂ ਆਪਣੀ ਕਲਾਸ ਨਾਲ ਇੱਥੇ ਰੁਕਿਆ ਸੀ। ਇੱਥੇ ਹੀ ਮੈਂ ਰਿਸ਼ਮ ਨੂੰ ਆਪਣੇ ਦਿਲ ਦੀ ਗੱਲ ਦੱਸੀ ਸੀ। ਕੱਲ੍ਹ ਤੈਨੂੰ ਉਹ ਰੁੱਖ ਦਿਖਾਊਂ ਜਿਸ ਹੇਠ ਅਸੀਂ ਖੜ੍ਹੇ ਸਾਂ। ਉਸ ਪਲ ਮੈਂ ਕੁਮਰ ਦੀ ਇਸ ਗੱਲ ਤੇ ਹੱਸ ਪਈ। ਉਸ ਦਾ ਚਿਹਰਾ ਮੈਨੂੰ ਹੋਰ ਵੀ ਮਾਸੂਮ ਜਿਹਾ ਲੱਗਿਆ। ਮੈਂ ਉਹਨੂੰ ਬਾਹਾਂ ਵਿੱਚ ਘੁੱਟ ਲਿਆ। ਅਗਲੇ ਦਿਨ ਅਸੀਂ ਤੜਕਸਾਰ ਉਸ ਰੁੱਖ ਹੇਠਾਂ ਖੜ੍ਹੇ ਸਾਂ, ਜਿੱਥੇ ਕੁਮਰ ਨੇ ਆਪਣੀ ਮੁਹੱਬਤ ਦਾ ਇਜ਼ਹਾਰ ਕੀਤਾ ਸੀ। ਹੂੰ, ਤਾਂ ਇਹ ਹੈ ਰੁੱਖ ਜਿੱਥੇ ਮੇਰੇ ਬੁੱਧ ਜੀ ਨੂੰ ਮੁਹੱਬਤ ਦਾ ਚਾਨਣ ਮਿਲਿਆ ਸੀ। ਅਸੀਂ ਦੋਵੇਂ ਹੱਸ ਪਏ। 3 ਦਿਨ ਅਸੀਂ ਰਹੇ ਸਾਂ ਉੱਥੇ। ਕੁਮਰ ਨੇ ਆਪਣੀਆਂ ਤੇ ਰਿਸ਼ਮ ਦੀਆਂ ਕਈ ਗੱਲਾਂ ਸੁਣਾਈਆਂ। ਮੈਂ ਸੁਣਦੀ, ਕਦੇ ਹੱਸਦੀ, ਕਦੇ ਗੰਭੀਰ ਹੋ ਜਾਂਦੀ। ਮੈਨੂੰ ਕੁਮਰ ਦੇ ਮੋਹ ਭਰੇ ਅਹਿਸਾਸ ਚੰਗੇ-ਚੰਗੇ ਲੱਗਦੇ। ਮੈਂ ਖੁਦ ਨਾਲ ਵਾਅਦਾ ਕੀਤਾ ਹਰ ਉਸ ਖਲਾਅ ਨੂੰ ਭਰਨ ਦਾ ਜੋ ਰਿਸ਼ਮ ਪੈਦਾ ਕਰਕੇ ਗਈ ਸੀ। ਮੈਂ ਕੁਮਰ ਨੂੰ ਸਾਹਾਂ ਵਿੱਚ ਵਸਾ ਲਿਆ, ਰੱਜ ਕੇ ਪਿਆਰ ਕੀਤਾ। ਬਦਲੇ ਵਿੱਚ ਉਹ ਮੈਨੂੰ ਦੂਣਾ ਪਿਆਰ ਦਿੰਦਾ। ਉਸ ਦੀਆਂ ਮਾਸੂਮ ਜਿਹੀਆਂ ਗੱਲਾਂ ਮੇਰਾ ਮਨ ਮੋਹ ਲੈਂਦੀਆਂ। ਕੁਮਰ ਦੀ ਕਜ਼ਨ ਦੀ ਮੈਰਿਜ ਸੀ। ਅਸੀਂ ਸ਼ਾਪਿੰਗ ਲਈ ਉਹਨਾਂ ਦੇ ਨਾਲ ਗਏ। ਜਿਊਲਰਜ਼ ਕੋਲੋਂ ਉਸ ਲਈ ਚੂੜੀਆਂ ਦੇਖੀਆਂ। ਮੈਨੂੰ ਡਿਜ਼ਾਈਨ ਬੜਾ ਚੰਗਾ ਲੱਗਾ। ਦੂਜੇ ਦਿਨ ਉਸੇ ਡਿਜ਼ਾਈਨ ਦੀਆਂ ਚੂੜੀਆਂ ਮੇਰੇ ਸਾਹਮਣੇ ਸਨ। ਕੁਮਰ, ਮੈਂ ਕਦ ਮੰਗਿਆ ਸੀ? ਖੁਸ਼ੀ ਤੇ ਹੈਰਾਨੀ ਦੇ ਰਲੇ-ਮਿਲੇ ਭਾਵਾਂ ਨਾਲ ਮੈਂ ਉਸ ਨੂੰ ਪੁੱਛਿਆ। ਤੂੰ ਮੰਗਿਆ ਨਹੀਂ, ਪਰ ਮੈਂ ਤੇਰੀਆਂ ਅੱਖਾਂ ਵਿੱਚ ਪੜ੍ਹ ਲਿਆ ਸੀ। ਨਜ਼ਰਾਂ ਪੜ੍ਹ ਲੈਣ ਵਾਲੇ ਕੁਮਰ ਦਾ ਮੈਂ ਮੱਥਾ ਚੁੰਮ ਲਿਆ ਸੀ।
ਮੇਰੀਆਂ ਅੱਖਾਂ ਸਾਹਮਣੇ ਕੁਮਰ ਹਰ ਪਲ ਮੌਤ ਵੱਲ ਵਧਦਾ ਰਿਹਾ ਸੀ। ਤੁਸੀਂ ਚਾਹੋ ਤਾਂ ਇਹਨਾਂ ਨੂੰ ਘਰ ਲੈ ਕੇ ਜਾ ਸਕਦੇ ਹੋ। ਰਿਕਵਰੀ ਦੇ ਚਾਂਸ ਤਾਂ ਬਹੁਤ ਥੋੜ੍ਹੇ ਨੇ। ਡਾਕਟਰ ਨੇ ਸਭ ਸਾਫ਼-ਸਾਫ਼ ਕਹਿ ਦਿੱਤਾ ਸੀ, ਪਰ ਮੈਂ ਜ਼ੀਰੋ ਚਾਂਸ ਤੱਕ ਵੀ ਚਾਂਸ ਲੈਣ ਨੂੰ ਤਿਆਰ ਹਾਂ। ਮੈਂ ਹਰ ਥਾਂ ਤੇਰੇ ਨਾਲ ਹੋਵਾਂਗੀ ਕੁਮਰ। ਮੈਨੂੰ ਮੇਰੇ ਕਹੇ ਬੋਲ ਯਾਦ ਆਉਂਦੇ। ਪਿਛਲੇ 7 ਦਿਨਾਂ ਤੋਂ ਮੈਂ ਹਰ ਪਲ ਉਸ ਦੇ ਨਾਲ ਹਾਂ। ਜਿਉਂਦੇ ਰਹਿਣ ਲਈ ਘਰੋਂ ਆਇਆ ਖਾਣਾ ਖਾ ਲੈਂਦੀ ਹਾਂ। ਅੱਖਾਂ ਵਿੱਚ ਕੁਮਰ ਦੀਆਂ ਯਾਦਾਂ ਘੁੰਮਦੀਆਂ ਨੇ, ਇਸ ਲਈ ਹੁਣ ਇਹਨਾਂ ਵਿੱਚ ਨੀਂਦ ਨਹੀਂ ਉਤਰਦੀ। ਹਸਪਤਾਲ ਤੋਂ ਬਾਹਰ ਵੀ ਕੋਈ ਦੁਨੀਆ ਹੈ, ਮੈਂ ਜਿਵੇਂ ਭੁੱਲ ਗਈ ਹਾਂ। ਪਾਪਾ ਦੋ ਕੁ ਵਾਰ ਸੋਫੀਆ ਨੂੰ ਨਾਲ ਲੈ ਕੇ ਆਏ ਸਨ। ਮੈਂ ਪਿਆਰ ਨਾਲ ਸਮਝਾਇਆ, ਗੁੱਗੂ, ਪਾਪਾ ਠੀਕ ਨਹੀਂ ਨੇ, ਤੂੰ ਦਾਦੀ ਮੰਮਾ ਕੋਲ ਖੇਡ, ਮੰਮਾ ਪਾਪਾ ਨੂੰ ਲੈ ਕੇ ਆਉਣਗੇ। ਆਦਤ ਅਨੁਸਾਰ ਇਹੀ ਸ਼ਬਦ ਉਹਨੇ ਕਈ ਵਾਰ ਦੁਹਰਾਇਆ ਤੇ ਆਪਣੇ ਦਾਦੂ ਪਾਪਾ ਨਾਲ ਘਰ ਮੁੜ ਗਈ। ਮੈਂ ਧਰਮਸ਼ਾਲਾ ਤੋਂ ਇੱਕ ਲੱਕੜ ਦਾ ਬਣਿਆ ਐਂਟੀਕ ਜਿਹਾ ਪੈਨ ਸਟੈਂਡ ਖਰੀਦਿਆ ਸੀ ਕੁਮਰ ਲਈ। ਲੇਖਕ ਸਾਹਿਬ, ਇਹ ਆਪਣੇ ਪੈਨ ਇਸ ਵਿੱਚ ਰੱਖਿਓ ਤੇ ਕਵਿਤਾਵਾਂ ਲਿਖਿਓ। ਵੀਡੀਓ ਕਾਲ ਤੇ ਪੈਨ ਸਟੈਂਡ ਦਿਖਾਉਂਦਿਆਂ ਮੈਂ ਆਖਿਆ ਸੀ। ਕੁਮਰ ਬਹੁਤ ਖੁਸ਼ ਹੋਇਆ। ਬੈਗ ਉਸ ਦਿਨ ਦਾ ਉਸੇ ਹੀ ਤਰ੍ਹਾਂ ਮੇਰੇ ਰੂਮ ਵਿੱਚ ਪਿਆ ਹੈ। ਇੱਕ ਪਲ ਲਈ ਮਨ ਕੀਤਾ ਮੰਮੀ ਨੂੰ ਕਹਾਂ ਕਿ ਮੇਰੇ ਬੈਗ ਵਿੱਚੋਂ ਕੱਢ ਕੇ ਉਹ ਪੈਨ ਸਟੈਂਡ ਕੁਮਰ ਦੇ ਸਟੱਡੀ ਟੇਬਲ ਤੇ ਧਰ ਦਿਓ, ਪਰ ਫਿਰ ਖਿਆਲ ਬਦਲ ਗਿਆ। ਸੋਚਿਆ ਜਿਸ ਦਿਨ ਕੁਮਰ ਠੀਕ ਹੋ ਕੇ ਘਰ ਜਾਏਗਾ, ਉਸ ਦਿਨ ਉਸ ਦੇ ਸਾਹਮਣੇ ਉਸ ਨੂੰ ਆਪਣੇ ਹੱਥੀਂ ਬੈਗ ਵਿੱਚ ਕੱਢ ਕੇ ਦਿਆਂਗੀ। ਉਸ ਦਾ ਟੇਬਲ ਸੈੱਟ ਕਰਕੇ ਕਹਾਂਗੀ, ਕੁਮਰ, ਹੁਣ ਇੱਕ ਖੂਬਸੂਰਤ ਜਿਹੀ ਕਵਿਤਾ ਮੇਰੇ ਲਈ ਵੀ ਲਿਖ ਦੇ। ਸਾਂਵਲੀ ਕੁੜੀ ਕਵਿਤਾ ਮੈਂ ਰਿਸ਼ਮ ਲਈ ਲਿਖੀ ਸੀ। ਵਾਪਸ ਆਉਂਦਿਆਂ ਰਸਤੇ ਵਿੱਚ ਕੁਮਰ ਨੇ ਉਸ ਕਵਿਤਾ ਦਾ ਰਾਜ਼ ਸਾਂਝਾ ਕੀਤਾ। ਘਰ ਮੁੜ ਕੇ ਅਗਲੇ ਦਿਨ ਮੈਂ ਮੁੜ ਕੇ ਕੁਮਰ ਦੀ ਡਾਇਰੀ ਵਿੱਚੋਂ ਉਸ ਕਵਿਤਾ ਨੂੰ ਪੜ੍ਹਿਆ। ਮੇਰੀ ਕਲਪਨਾ ਵਿੱਚ ਰਿਸ਼ਮ ਦੇ ਨਕਸ਼ ਬਣਨ ਲੱਗੇ। ਮੋਟੀਆਂ ਅੱਖਾਂ, ਚੌੜਾ ਮੱਥਾ, ਤਿੱਖਾ ਨੱਕ ਤੇ ਸਾਂਵਲਾ ਰੰਗ। ਮੈਂ ਉੱਠ ਕੇ ਖੁਦ ਨੂੰ ਸ਼ੀਸ਼ੇ ਵਿੱਚ ਦੇਖਿਆ। ਰਿਸ਼ਮ ਭਲਾ ਮੇਰੇ ਤੋਂ ਵੀ ਸੋਹਣੀ ਸੀ? ਸ਼ਾਮੀਂ ਜਦੋਂ ਕੁਮਰ ਆਇਆ, ਮੈਂ ਪਹਿਲਾ ਸਵਾਲ ਇਹੀ ਕੀਤਾ। ਜੇ ਜਵਾਬ ਨਾ ਦਿਆਂ ਤਾਂ ਲੱਗਦਾ ਅੱਜ ਤਾਂ ਪਾਣੀ ਵੀ ਨਹੀਂ ਮਿਲਣਾ। ਕੁਮਰ ਨੇ ਹੱਸ ਕੇ ਆਖਿਆ। ਮੈਨੂੰ ਅਹਿਸਾਸ ਹੋਇਆ। ਮੈਂ ਭੱਜ ਕੇ ਗਈ ਪਾਣੀ ਲੈਣ ਲਈ। ਸੋ ਸੌਰੀ ਕੁਮਰ। ਮੈਂ ਸ਼ਰਮਿੰਦਾ ਹੋਈ। ਲੈ ਲੈ, ਸੌਰੀ ਵਾਲੀ ਕਿਹੜੀ ਗੱਲ ਹੈ? ਆ ਦੱਸਦਾਂ ਤੈਨੂੰ। ਮੇਰਾ ਹੱਥ ਫੜ ਕੇ ਕੁਮਰ ਨੇ ਮੈਨੂੰ ਆਪਣੇ ਕੋਲ ਬਿਠਾ ਲਿਆ। ਮੈਂ ਆਖਿਆ ਸੀ ਨਾ ਕਿ ਉਹ ਮੇਰਾ ਪਾਸਟ ਹੈ। ਜੇ ਅਸੀਂ ਇਕੱਠੇ ਹੁੰਦੇ ਤਾਂ ਰਿਸ਼ਮ ਮੇਰੇ ਲਈ ਦੁਨੀਆ ਤੋਂ ਸਭ ਤੋਂ ਸੋਹਣੀ ਔਰਤ ਹੁੰਦੀ, ਪਰ ਜੇ ਆਪਾਂ ਇਕੱਠੇ ਹਾਂ ਤਾਂ ਮੇਰੇ ਲਈ ਤੇਰੇ ਤੋਂ ਵੱਧ ਕੋਈ ਹੋਰ ਸੋਹਣਾ ਨਹੀਂ ਹੈ। ਕੁਮਰ ਮੇਰੀਆਂ ਅੱਖਾਂ ਵਿੱਚ ਦੇਖਣ ਲੱਗਾ। ਪਤਾ ਨਹੀਂ ਕਿਉਂ ਉਸ ਪਲ ਕੁਮਰ ਦੀਆਂ ਅੱਖਾਂ ਵਿੱਚੋਂ ਮੈਨੂੰ ਰਿਸ਼ਮ ਦਾ ਚਿਹਰਾ ਦਿਸਣ ਲੱਗਾ। ਮੈਂ ਅੱਧੀ ਰਾਤ ਤੀਕ ਨਾ ਜਾਣੇ ਕੀ ਕੀ ਸੋਚਦੀ ਰਹੀ।
ਕਈ ਦਿਨ ਕੁਮਰ ਦੀ ਲਿਖੀ ਕਵਿਤਾ ਮੇਰੇ ਦਿਮਾਗ ਵਿੱਚ ਘੁੰਮਦੀ ਰਹੀ। ਸਾਕ ਸਕੀਰੀਆਂ ਘੁੰਮਦਿਆਂ, ਮੱਥੇ ਟੇਕਦਿਆਂ ਲਗਭਗ ਸਾਲ ਬੀਤ ਗਿਆ। ਮੈਂ ਸੂਹਾ ਚੂੜਾ ਪਾਈ ਕੁਮਰ ਦੇ ਨਾਲ ਤੁਰਦੀ ਤਾਂ ਲੱਗਦਾ ਦੁਨੀਆ ਦੀ ਸਭ ਤੋਂ ਖੂਬਸੂਰਤ ਜੋੜੀ ਜਾ ਰਹੀ ਹੋਵੇ। ਕੁਮਰ ਨੂੰ ਬੁਖਾਰ ਹੁੰਦਾ, ਲੱਗਦਾ ਜਿਵੇਂ ਮੇਰਾ ਪਿੰਡਾ ਤਪ ਰਿਹਾ ਹੋਵੇ। ਉਹ ਹੱਸਦਾ ਤਾਂ ਮੇਰਾ ਚਿਹਰਾ ਖਿੜ ਉੱਠਦਾ। ਇੱਕ ਸ਼ਾਮ ਕੁਮਰ ਘਰ ਆਉਂਦਿਆਂ ਹੋਇਆਂ ਦੋ ਬੂਟੇ ਲੈ ਕੇ ਆਇਆ। ਕੁਮਰ, ਇਹ ਕਿੱਥੇ ਲਾਉਣੇ ਨੇ? ਮੈਂ ਦੇਖ ਕੇ ਪੁੱਛਿਆ ਸੀ। ਕੁਮਰ ਮੈਨੂੰ ਕਲੋਨੀ ਦੀ ਪਾਰਕ ਵਿੱਚ ਲੈ ਗਿਆ। ਅੱਜ ਰਿਸ਼ਮ ਦਾ ਜਨਮ ਦਿਨ ਹੈ, ਬੂਟੇ ਉਸਨੇ ਮਾਲੀ ਨੂੰ ਫੜਾਉਂਦੇ ਦੱਸਿਆ। ਮੈਂ ਕੁਮਰ ਨੂੰ ਮੁਬਾਰਕਬਾਦ ਨਾ ਦੇ ਸਕੀ, ਮਨ ਬੁਝ ਜਿਹਾ ਗਿਆ। ਘਰ ਆ ਕੇ ਮੈਂ ਖੁਦ ਨੂੰ ਕੰਮਾਂ ਵਿੱਚ ਉਲਝਾ ਲਿਆ। ਕੀ ਗੱਲ, ਅੱਜ ਇੰਨੀ ਜਲਦੀ ਸੌਂ ਗਈ? ਉਸ ਰਾਤ ਮੈਂ ਕੁਮਰ ਵੱਲ ਪਿੱਠ ਕਰਕੇ ਪਈ ਸਾਂ। ਤਬੀਅਤ ਨਹੀਂ ਠੀਕ ਹੈ। ਮੈਂ ਮਨ ਦੇ ਭਾਵ ਚਿਹਰੇ ਉੱਤੇ ਨਾ ਆਉਣ ਦਿੱਤੇ। ਅਗਲੇ ਦਿਨ ਕਾਲਜ ਜਾ ਕੇ ਵੀ ਕੁਝ ਖਲਦਾ ਰਿਹਾ। ਜਾਪਦਾ ਜਿਵੇਂ ਮੈਂ ਦੂਜੇ ਥਾਂ ਹੋਵਾਂ। ਮੈਂ ਰੱਜ ਕੇ ਪਿਆਰ ਦਿੱਤਾ ਸੀ ਕੁਮਰ ਨੂੰ, ਫਿਰ ਵੀ ਕਿਉਂ ਉਹ ਰਿਸ਼ਮ ਨੂੰ ਭੁੱਲ ਨਹੀਂ ਸਕਿਆ? ਇਹ ਸਵਾਲ ਮੇਰਾ ਖਹਿੜਾ ਨਾ ਛੱਡਦਾ। ਪਰ ਕੁਮਰ ਨੂੰ ਉਸ ਦਿਨ ਮੇਰਾ ਜਨਮ ਦਿਨ ਨਹੀਂ ਸੀ ਯਾਦ। ਸਵੇਰ ਹੋਈ, ਮੈਂ ਉਡੀਕਦੀ ਕਾਲਜ ਤੁਰ ਗਈ। ਫਿਰ ਸਾਰੀ ਦੁਪਹਿਰ ਬੀਤ ਗਈ, ਕੁਮਰ ਦਾ ਕੋਈ ਫੋਨ ਮੈਸੇਜ ਨਾ ਆਇਆ। ਮੇਰੀਆਂ ਅੱਖਾਂ ਦੇ ਕੋਏ ਨਮ ਹੋ ਗਏ, ਮਨ ਬੁਝ ਗਿਆ। ਕਲੀਗਜ਼ ਨਾਲ ਕੇਕ ਕੱਟਦਿਆਂ ਮੈਂ ਝੂਠਾ ਜਿਹਾ ਹੱਸਦੀ ਰਹੀ। ਘਰ ਮੁੜੀ, ਕੁਮਰ ਆਉਂਦਿਆਂ ਨੂੰ ਘਰ ਹੀ ਸੀ। ਉਸਨੇ ਫਿਰ ਵੀ ਕੋਈ ਗੱਲ ਨਾ ਕੀਤੀ। ਮੈਂ ਜਿਵੇਂ ਹੋਰ ਉਦਾਸ ਹੋ ਗਈ। ਅੱਜ ਮੇਰਾ ਜਨਮ ਦਿਨ ਸੀ ਕੁਮਰ। ਜਦੋਂ ਦਿਨ ਡੁੱਬ ਗਿਆ, ਮੈਂ ਚੁੱਪ ਤੋੜੀ। ਅੱਥਰੂ ਮੇਰੀਆਂ ਅੱਖਾਂ ਵਿੱਚੋਂ ਵਹਿ ਤੁਰੇ। ਓ ਮਾਈ ਗੌਡ, ਤੂੰ ਸਵੇਰ ਦਾ ਕਿਉਂ ਨਹੀਂ ਦੱਸਿਆ? ਵਿਆਹ ਤੋਂ ਬਾਅਦ ਪਹਿਲਾ ਜਨਮ ਦਿਨ ਸੀ, ਮੈਨੂੰ ਯਾਦ ਕਿਵੇਂ ਹੋਣਾ ਸੀ? ਕੁਮਰ ਜ਼ਿੱਦ ਕਰਕੇ ਮੈਨੂੰ ਬਾਹਰ ਲੈ ਗਿਆ। ਪੂਰਾ ਸ਼ਹਿਰ ਅਜੇ ਜਾਗਦਾ ਪਿਆ ਸੀ। ਇੱਕ ਦੁਕਾਨ ਤੋਂ ਉਹਨੇ ਛੋਟਾ ਜਿਹਾ ਕੇਕ ਖਰੀਦਿਆ, ਕੋਕ ਦੀ ਬੋਤਲ ਲਈ। ਮੇਰੇ ਨਾਂਹ ਨਾ ਕਰਦਿਆਂ ਤੋਂ ਵੀ ਕਿਸੇ ਸੁਨਿਆਰ ਦੀ ਦੁਕਾਨ ਤੋਂ ਮੈਨੂੰ ਈਅਰ ਰਿੰਗ ਲੈ ਕੇ ਦਿੱਤੇ ਤੇ ਬਾਈਕ ਸ਼ਹਿਰੋਂ ਬਾਹਰ ਕਿਸੇ ਖੁੱਲ੍ਹੀ ਥਾਂ ਤੇ ਜਾ ਕੇ ਰੋਕ ਲਈ। ਕੇਕ ਬਾਈਕ ਤੇ ਰੱਖਿਆ, ਮੋਮਬੱਤੀਆਂ ਜਗਾਈਆਂ ਤੇ ਮੇਰੇ ਕੋਲੋਂ ਕੇਕ ਕਟਵਾਇਆ। ਕੇਕ ਮੇਰੇ ਮੂੰਹ ਲਾਉਂਦਿਆਂ ਉਹਨੇ ਮੇਰਾ ਮੱਥਾ ਚੁੰਮ ਲਿਆ। ਸੱਚੀਂ, ਜੇ ਮੈਨੂੰ ਪਤਾ ਹੁੰਦਾ ਆਪਾਂ ਬਹੁਤ ਵੱਡੀ ਸੈਲੀਬ੍ਰੇਸ਼ਨ ਕਰਦੇ। ਕੁਮਰ ਬਾਰ-ਬਾਰ ਮਾਫ਼ੀ ਮੰਗਦਾ ਰਿਹਾ। ਉਸ ਰਾਤ ਉਸ ਦੀਆਂ ਬਾਹਾਂ ਵਿੱਚ ਜਾ ਕੇ ਮੇਰੀ ਹਰ ਨਾਰਾਜ਼ਗੀ ਦੂਰ ਹੋ ਗਈ। ਖੁੱਲ੍ਹੇ ਆਸਮਾਨ ਦੇ ਹੇਠਾਂ ਤਾਰਿਆਂ ਦੀ ਲੋਏ ਮਨਾਇਆ ਇਹ ਦਿਨ ਮੈਨੂੰ ਸਭ ਦਿਨਾਂ ਤੋਂ ਵੱਧ ਪਿਆਰਾ ਲੱਗਾ। ਪਰ ਜਦੋਂ ਕਦੇ ਪਾਰਕ ਕੋਲੋਂ ਲੰਘਦੀ, ਉਹਨਾਂ ਬੂਟਿਆਂ ਦੀ ਯਾਦ ਆ ਜਾਂਦੀ।
ਬੂਟੇ ਯਾਦ ਆਉਂਦੇ ਤਾਂ ਰਿਸ਼ਮ ਦਾ ਚੇਤਾ ਆ ਜਾਂਦਾ। ਫਿਰ ਸਾਂਵਲੀ ਕੁੜੀ। ਉਸ ਕਵਿਤਾ ਵਿਚਲੇ ਨਕਸ਼ ਮੇਰੀ ਕਲਪਨਾ ਵਿੱਚ ਵਸਿਆ ਰਿਸ਼ਮ ਦਾ ਚਿਹਰਾ, ਮੇਰਾ ਸਿਰ ਘੁੰਮ ਜਾਂਦਾ। ਮਨ ਕਰਦਾ ਕੁਮਰ ਨੂੰ ਆਖਾਂ, ਮੈਨੂੰ ਰਿਸ਼ਮ ਦਾ ਜ਼ਿਕਰ ਚੰਗਾ ਨਹੀਂ ਲੱਗਦਾ, ਪਰ ਕੁਮਰ ਦੇ ਮੋਹ ਅੱਗੇ ਮੈਂ ਹਾਰ ਜਾਂਦੀ। ਮੈਨੂੰ ਇਹ ਗੱਲ ਛੋਟੀ-ਛੋਟੀ ਲੱਗਣ ਲੱਗ ਜਾਂਦੀ। ਉਹ ਬੜੀਆਂ ਡੂੰਘੀਆਂ ਗੱਲਾਂ ਕਰਦਾ, ਹਰ ਚੀਜ਼ ਨੂੰ ਕਿਸੇ ਹੋਰ ਨਜ਼ਰ ਤੋਂ ਦੇਖਦਾ। ਮੇਰੇ ਮੰਮਾ ਵੱਲ ਜਾਂਦੇ ਤਾਂ ਘਰ ਦੇ ਬੇਟੇ ਵਾਂਗ ਪੇਸ਼ ਆਉਂਦਾ। ਮੰਮਾ ਦੇ ਰੁਕੇ ਹੋਏ ਕੰਮ ਪੂਰੇ ਕਰ ਆਉਂਦਾ, ਘਰ ਦੀਆਂ ਖਰਾਬ ਹੋਈਆਂ ਚੀਜ਼ਾਂ ਠੀਕ ਕਰਵਾਉਂਦਾ। ਇਹੋ ਜਿਹੇ ਸਾਥ ਨੂੰ ਕੌਣ ਕੁੜੀ ਨਹੀਂ ਚਾਹੇਗੀ? ਕਿਸੇ ਪਲ ਮੈਨੂੰ ਰਿਸ਼ਮ ਬਦਨਸੀਬ ਲੱਗਦੀ। ਮੈਂ ਸੋਚਦੀ ਉਹਨੇ ਕੁਮਰ ਗਵਾ ਲਿਆ, ਮੈਂ ਪਾ ਲਿਆ। ਕਦੇ ਮਨ ਆਉਂਦਾ ਕੁਮਰ ਨੂੰ ਪੁੱਛਾਂ, ਤੁਸੀਂ ਇੱਕ ਕਿਉਂ ਨਾ ਹੋਏ? ਫਿਰ ਸੋਚਦੀ ਜੋ ਬੀਤ ਗਿਆ ਉਹਨਾਂ ਗੱਲਾਂ ਨੂੰ ਯਾਦ ਕਰਵਾ ਕੇ ਮਨ ਦੁਖਾਉਣਾ ਉਸਦਾ। ਮਨ ਵਿੱਚ ਦੁਖੀ ਤਾਂ ਮੇਰੇ ਮਦਰ ਵੀ ਬਹੁਤ ਨੇ। ਉਸ ਦਿਨ ਦੇ ਉਹ ਹਰ ਰੋਜ਼ ਹਸਪਤਾਲ ਆਉਂਦੇ ਨੇ। ਉਦਾਸ ਜਿਹੀਆਂ ਨਜ਼ਰਾਂ ਨਾਲ ਮੇਰੇ ਵੱਲ ਦੇਖਦੇ ਨੇ, ਕੁਝ ਨਹੀਂ ਕਹਿੰਦੇ, ਪਰ ਜਾਣਦੀ ਹਾਂ ਸੋਚਦੇ ਹੋਣਗੇ, ਮੇਰੀ ਧੀ ਵੀ ਮੇਰੇ ਵਾਂਗ ਹੋ ਗਈ। ਮੈਂ 10ਵੀਂ ਵਿੱਚ ਸਾਂ ਜਦੋਂ ਪਾਪਾ ਸਾਨੂੰ ਛੱਡ ਗਏ ਸੀ। ਮੈਂ ਜ਼ਰਾ ਸਿਆਣੀ ਹੋਈ, ਮੰਮਾ ਮੈਨੂੰ ਪਾਪਾ ਦੀਆਂ ਗੱਲਾਂ ਸੁਣਾਉਂਦੇ ਆਖਦੇ, ਤੈਨੂੰ ਅੰਤਾਂ ਦਾ ਪਿਆਰ ਕਰਦੇ ਸੀ ਤੇਰੇ ਪਾਪਾ। ਤੈਨੂੰ ਆਪੇ ਨਹਾਉਂਦੇ, ਤਿਆਰ ਕਰਦੇ, ਤੇਰੇ ਨਿੱਕੇ ਨਿੱਕੇ ਵਾਲਾਂ ਨੂੰ ਵਾਹ ਕੇ ਲੂੰਡੀਆਂ ਜਿਹੀਆਂ ਕਰ ਦਿੰਦੇ ਤੇ ਫਿਰ ਮੈਨੂੰ ਆਖਦੇ, ਸੁਰਿੰਦਰ ਦੇਖ ਮੇਰੀ ਮਾਣੋ ਬਿੱਲੀ ਨੂੰ, ਤੂੰ ਰੋਟੀ ਉਹਨਾਂ ਨਾਲ ਖਾਂਦੀ, ਸੌਂਦੀ ਉਹਨਾਂ ਨਾਲ। ਅੱਜ ਕੱਲ੍ਹ ਮਾਮਾ ਦੀਆਂ ਸੁਣਾਈਆਂ ਉਹ ਸਭ ਗੱਲਾਂ ਯਾਦ ਆਉਂਦੀਆਂ ਨੇ। ਮੇਰੀਆਂ ਅੱਖਾਂ ਸਾਹਮਣੇ ਸੋਫੀਆ ਆ ਜਾਂਦੀ ਹੈ। ਅਗਲੇ ਮਹੀਨੇ ਜਨਮ ਦਿਨ ਹੈ ਸੋਫੀਆ ਦਾ, 3 ਸਾਲ ਦੀ ਹੋ ਜਾਣਾ ਉਹਨੇ। ਧਰਮਸ਼ਾਲਾ ਜਾਣ ਤੋਂ 2 ਕੁ ਦਿਨ ਪਹਿਲਾਂ ਹੀ ਮੈਂ ਤੇ ਕੁਮਰ ਸੋਫੀਆ ਦਾ ਜਨਮ ਦਿਨ ਮਨਾਉਣ ਬਾਰੇ ਗੱਲਾਂ ਕਰ ਰਹੇ ਸਾਂ। ਹਰ ਕੰਮ ਕਿੰਨੇ ਚਾਅ ਨਾਲ ਕਰਦਾ ਹੈ ਕੁਮਰ। ਧਰਮਸ਼ਾਲਾ ਜਾਣ ਲਈ ਜਦੋਂ ਕਾਲਜ ਵਿੱਚ ਫਾਈਨਲ ਹੋਇਆ, ਮੈਂ ਘਰ ਆ ਕੇ ਕੁਮਰ ਨੂੰ ਦੱਸਿਆ, ਚੱਲ ਆ ਫਿਰ ਕੁਝ ਨਵੇਂ ਕੱਪੜੇ ਲੈ ਲਈਏ ਤੇਰੇ ਲਈ, ਕਾਲਜ ਟ੍ਰਿਪ ਤੇ ਜਾਣਾ ਤੂੰ। ਕਿਸੇ ਚੀਜ਼ ਦੀ ਜ਼ਰੂਰਤ ਨਹੀਂ ਸੀ, ਪਰ ਕੁਮਰ ਨੇ ਮੇਰੀ ਇੱਕ ਨਾ ਸੁਣੀ। ਕਿੰਨਾ ਕੁਝ ਮੱਲੋ ਜ਼ੋਰੀ ਲੈ ਦਿੱਤਾ। ਇੱਕ ਲੈਦਰ ਦੀ ਜੈਕਟ, ਘੜੀ, ਦੋ ਕੁੜਤੇ, ਜੁੱਤੀ, ਕੈਮਰਾ ਫੋਟੋਆਂ ਨਾਲ ਭਰ ਕੇ ਲੈ ਕੇ ਆਈ ਸਾਂ। ਮੈਂ ਸੋਚਦੀ ਸਾਂ ਜਾ ਕੇ ਕੁਮਰ ਨਾਲ ਹਰ ਫੋਟੋ ਦੀ ਯਾਦ ਸਾਂਝੀ ਕਰਾਂਗੀ। 4 ਦਿਨ ਬਾਹਰ ਰਹਿ ਕੇ ਇਉਂ ਲੱਗ ਰਿਹਾ ਸੀ ਜਿਵੇਂ 4 ਸਦੀਆਂ ਹੋ ਗਈਆਂ ਹੋਣ। ਜਿਉਂ-ਜਿਉਂ ਸ਼ਹਿਰ ਨੇੜੇ ਆਉਂਦਾ ਜਾ ਰਿਹਾ ਸੀ, ਕੁਮਰ ਤੇ ਸੋਫੀਆ ਨੂੰ ਮਿਲਣ ਦੀ ਕਾਹਲ ਵੱਧਦੀ ਜਾਂਦੀ। ਮੈਂ ਮੋਬਾਈਲ ਸਕਰੀਨ ਤੇ ਲੱਗੀ ਕੁਮਰ ਦੀ ਫੋਟੋ ਬਾਰ-ਬਾਰ ਦੇਖ ਲੈਂਦੀ। ਇਹ ਫੋਟੋ ਕਿਸ ਦੀ ਹੈ ਕੁਮਰ? ਕੁਮਰ ਦੇ ਸਟੱਡੀ ਰੂਮ ਵਿੱਚ ਸਫਾਈ ਕਰਦਿਆਂ ਹੱਥ ਲੱਗੀ ਇੱਕ ਤਸਵੀਰ ਨੂੰ ਦੇਖਦਿਆਂ ਮੈਂ ਕੁਮਰ ਨੂੰ ਪੁੱਛਿਆ। ਤਸਵੀਰ ਵਿਚਲੇ ਨਕਸ਼ ਮੇਰੇ ਲਈ ਬੇਪਹਿਚਾਣੇ ਨਹੀਂ ਸਨ, ਪਰ ਫਿਰ ਵੀ ਜਿਵੇਂ ਅੱਖਾਂ ਦਾ ਦੇਖਿਆ ਮਨ ਮੰਨਣ ਨੂੰ ਰਾਜ਼ੀ ਨਹੀਂ ਸੀ।
ਉਹੀ ਸਾਂਵਲੀ ਕੁੜੀ, ਕੁਮਰ ਨੇ ਜ਼ਰਾ ਹੱਸ ਕੇ ਆਖਿਆ। ਬੜੀ ਪੁਰਾਣੀ ਹੈ, ਆਰਟਸ ਕੈਫੇ ਦੇ ਬਾਹਰ ਦੀ ਹੈ, ਦੇਖ। ਕੁਮਰ ਨੇ ਤਸਵੀਰ ਮੁੜ ਮੇਰੇ ਵੱਲ ਕੀਤੀ, ਪਰ ਮੈਂ ਦੇਖਿਆ ਨਾ। ਕੱਪੜਾ ਫੜ ਕੇ ਕਿਤਾਬਾਂ ਸਾਫ਼ ਕਰਨ ਲੱਗੀ। ਇਹਦੇ 'ਚ ਕਈ ਕਿਤਾਬਾਂ ਰਿਸ਼ਮ ਦੀਆਂ ਗਿਫਟ ਕੀਤੀਆਂ ਹੋਈਆਂ ਨੇ, ਕੁਮਰ ਨੇ ਆਖਿਆ। ਮੇਰੇ ਹੱਥ ਨੂੰ ਜਿਵੇਂ ਕਰੰਟ ਜਿਹਾ ਲੱਗਾ। ਕਿਤਾਬ ਮੇਰੇ ਹੱਥੋਂ ਛੁੱਟ ਗਈ। ਮਨ ਬੇਕਾਬੂ ਹੋ ਗਿਆ। ਜ਼ਬਾਨ ਜਿਵੇਂ ਰੁਕ ਨਾ ਸਕੀ। ਕੁਮਰ, ਜੇ ਰਿਸ਼ਮ ਕਿਸੇ ਵੀ ਪਲ ਭੁੱਲਦੀ ਨਹੀਂ ਤਾਂ ਕੀ ਲੋੜ ਸੀ ਮੇਰੇ ਨਾਲ ਵਿਆਹ ਕਰਵਾਉਣ ਦੀ? ਅੱਖਾਂ ਵਿੱਚੋਂ ਹੰਝੂ ਵਹਿ ਤੁਰੇ। ਮੈਂ ਕੱਪੜਾ ਮੇਜ਼ ਤੇ ਸੁੱਟਿਆ ਤੇ ਰੂਮ ਵਿੱਚ ਆ ਕੇ ਬੈਠ ਗਈ। ਦਿਮਾਗ ਵਿੱਚ ਕਈ ਕੁਝ ਚੱਲਦਾ ਰਿਹਾ, ਅੱਖਾਂ ਵਿੱਚੋਂ ਹੰਝੂ ਵਹਿੰਦੇ ਰਹੇ। ਕੁਮਰ ਮੇਰੇ ਪਿੱਛੇ ਆਇਆ, ਮੇਰੇ ਮੱਥੇ ਤੇ ਹੱਥ ਫੇਰਿਆ, ਪੁੱਛਿਆ, ਕੀ ਹੋਇਆ ਤੈਨੂੰ? ਕੁਮਰ, ਮੇਰੇ ਕੋਲੋਂ ਨਹੀਂ ਸੁਣ ਹੁੰਦਾ ਬਾਰ-ਬਾਰ ਕਿਸੇ ਹੋਰ ਦਾ ਜ਼ਿਕਰ। ਹੰਝੂ ਹੋਰ ਤੇਜ਼ ਹੋ ਗਏ, ਮਨ ਦੀ ਗੱਲ ਜ਼ੁਬਾਨ ਤੇ ਆ ਗਈ। ਪਰ ਉਹ ਮੇਰਾ ਸਿਰਫ ਪਾਸਟ ਹੈ, ਮੇਰੇ ਮਨ ਵਿੱਚ ਉਸ ਤਰ੍ਹਾਂ ਦੀ ਕੋਈ ਗੱਲ ਨਹੀਂ। ਮੇਰੇ ਲਈ ਜੋ ਹੈ ਬਸ ਤੂੰ ਹੈ। ਕੁਮਰ ਉਸ ਦਿਨ ਬਹੁਤ ਪਛਤਾਇਆ। ਉਹ ਤੜਫ ਉੱਠਿਆ ਇਹ ਜਾਣ ਕੇ ਕਿ ਰਿਸ਼ਮ ਦਾ ਜ਼ਿਕਰ ਮੈਨੂੰ ਤੜਫਾਉਂਦਾ ਹੈ। ਅਸੀਂ ਬਹੁਤ ਦੇਰ ਤੱਕ ਇਸ ਗੱਲ ਵਿੱਚ ਉਲਝੇ ਰਹੇ। ਮੈਂ ਕਦੇ ਨਾਮ ਵੀ ਨਹੀਂ ਲਵਾਂਗਾ ਉਹਦਾ, ਕੁਮਰ ਨੇ ਵਾਅਦਾ ਕੀਤਾ। ਮੈਂ ਮੁੜ ਰਿਸ਼ਮ ਸ਼ਬਦ ਉਹਦੀ ਜ਼ੁਬਾਨ ਤੇ ਕਦੇ ਨਾ ਸੁਣਿਆ। ਮੈਂ ਸੌਖਾ ਸਾਹ ਲਿਆ, ਸੋਚਿਆ ਸ਼ਾਇਦ ਰਿਸ਼ਮ ਉਹਦੇ ਦਿਮਾਗ ਵਿੱਚੋਂ ਨਿਕਲ ਗਈ। ਪੂਰੇ ਹਫ਼ਤੇ ਤੋਂ ਖਾਮੋਸ਼ ਸੀ ਕੁਮਰ, ਇੱਕ ਵੀ ਲਫ਼ਜ਼ ਨਹੀਂ ਬੋਲਿਆ ਉਹਨੇ। ਮੈਂ 5 ਦਿਨ ICU ਦੇ ਬਾਹਰ ਬੈਠੀ ਉਡੀਕਦੀ ਰਹੀ ਕਿ ਕਦ ਕੁਮਰ ਅੱਖਾਂ ਖੋਲ੍ਹੇ, ਮੈਂ ਦੇਖਾਂ ਉਸ ਨੂੰ। ਕੁਮਰ ਨੂੰ ਹੋਸ਼ ਆਈ, ਮੈਂ ਦੌੜੀ ਗਈ। ਉਹ ਕੁਝ ਬੋਲ ਰਿਹਾ ਸੀ ਬਹੁਤ ਹੌਲੀ। ਮੈਂ ਕੰਨ ਨੂੰ ਕੋਲ ਕਰਕੇ ਸੁਣਨ ਦੀ ਕੋਸ਼ਿਸ਼ ਕੀਤੀ। ਰਿਸ਼ਮ, ਇੱਕ ਹੀ ਬੋਲ ਮੇਰੇ ਕੰਨੀਂ ਪਿਆ। ਆਪਾਂ ਦੋਨਾਂ ਮਿਲ ਕੇ ਆਵਾਂਗੇ ਉਹਨੂੰ। ਕੁਮਰ, ਤੂੰ ਠੀਕ ਹੋ ਕੇ ਘਰ ਤਾਂ ਚੱਲ। ਪਰ ਕੁਮਰ ਫੇਰ ਦੁਬਾਰਾ। ਉਸਦੇ ਆਖਰੀ ਵਾਰ ਬੋਲੇ ਲਫ਼ਜ਼ ਹਰ ਪਲ ਮੇਰੇ ਜ਼ਿਹਨ ਵਿੱਚ ਘੁੰਮਦੇ ਰਹਿੰਦੇ ਨੇ। ਰਿਸ਼ਮ ਮੇਰੇ ਦਿਮਾਗ ਵਿੱਚ ਨਹੀਂ, ਮੇਰੇ ਦਿਲ ਵਿੱਚ ਸੀ। ਮੈਨੂੰ ਲੱਗਦਾ ਜਿਵੇਂ ਕੁਮਰ ਤਨਜ਼ ਨਾਲ ਮੇਰੇ ਉੱਤੇ ਹੱਸ ਰਿਹਾ ਹੋਵੇ। ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਅੱਜ ਦੀ ਕਹਾਣੀ ਤੁਹਾਨੂੰ ਪਸੰਦ ਆਈ ਹੋਵੇਗੀ। ਧੰਨਵਾਦ ਜੀ।